ਖਾਲਸਾ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 3 ਵਚਨ ਜੀਵਨ ਦੇ ਵਿੱਚ ਧਾਰ ਲਓ। ਵੀਡੀਓ ਨੂੰ ਪੂਰੀ ਵੇਖਿਓ, ਸਕਿਪ ਨਾ ਕਰਿਓ, ਤੁਹਾਡਾ ਜੀਵਨ ਬਦਲ ਦੇਵੇਗੀ ਇਹ ਛੋਟੀ ਜੀ ਵੀਡੀਓ। ਵੀਡੀਓ ਬਹੁਤ ਛੋਟੀ ਹੈ ਪਰ ਸਿੱਖਿਆ ਬਹੁਤ ਵੱਡੀ ਦੇ ਕਰਕੇ ਜਾਵੇਗੀ। ਬੜੇ ਗੌਰ ਦੇ ਨਾਲ ਸੁਣਿਓ, ਕਿਉਂਕਿ ਇਹ ਬਚਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲਿਖ ਕੇ ਦਿੱਤੇ ਹੋਏ ਨੇ। ਜਪਜੀ ਸਾਹਿਬ ਦੇ ਅੰਦਰ ਮਹਾਰਾਜ ਕਹਿੰਦੇ, ਜੇ ਮੇਰਾ ਸਿੱਖ ਇਹਨਾਂ ਤਿੰਨਾਂ ਬਚਨਾਂ ਨੂੰ ਮੰਨ ਲਵੇ ਨਾ, ਤੇ ਮੈਂ ਉਹਦੇ ਜੀਵਨ ਦੇ ਵਿੱਚੋਂ ਦੁੱਖ ਕੱਢ ਦਵਾਂਗਾ। ਮੇਰਾ ਸਿੱਖ ਮੇਰੇ ਘਰ ਆਵੇ, ਗੁਰਦੁਆਰੇ ਆਵੇ, ਆਪਦੀਆਂ ਦੁੱਖਾਂ ਦੀਆਂ ਪੰਡਾਂ ਇੱਥੇ ਸੁੱਟ ਜਾਵੇ ਤੇ ਮੈਂ ਆਪਦੇ ਸਿੱਖ ਦੀ ਝੋਲੀ ਜਿਹੜੀ ਹੈ ਸੁੱਖਾਂ ਦੇ ਨਾਲ ਭਰ ਦਿਆਂਗਾ। ਮਹਾਰਾਜ ਕਹਿੰਦੇ ਨੇ, ਉਹ ਬਚਨ ਤਿੰਨ ਕਿਹੜੇ ਨੇ, ਧਿਆਨ ਦੇ ਨਾਲ ਸੁਣਿਓ। ਬਚਨ ਨੇ ਗਾਵੀਐ। ਪਹਿਲਾਂ ਮਹਾਰਾਜ ਕਹਿੰਦੇ ਕਿ ਗੁਰੂ ਸਾਹਿਬ ਦੀ ਸਿਫਤ ਨੂੰ ਗਾ, ਉਹਦੇ ਨਾਮ ਨੂੰ, ਉਹਦੀ ਵਡਿਆਈ ਨੂੰ ਗਾ। ਸੁਣੀਐ, ਫਿਰ ਆਪਦੇ ਹੀ ਕੰਨਾਂ ਦੇ ਨਾਲ ਸੁਣਨਾ ਵੀ ਹੈ, ਨਾਮ ਜਪਣਾ ਵੀ ਹੈ।